ਧੰਨ ਧੰਨ ਮਾਤਾ ਗੁਜਰ ਕੌਰ ਜੀ, ਧੰਨ ਧੰਨ ਬਾਬਾ ਜੋਰਾਵਰ ਸਿੰਘ, ਧੰਨ ਧੰਨ ਬਾਬਾ ਫਤਿਹ ਸਿੰਘ ਜੀ ਦੀ ਲਾਸਾਨੀ ਸ਼ਹਾਦਤ ਨੂੰ ਕੋਟੀ ਕੋਟੀ ਪ੍ਰਣਾਮ। Vaidban ਆਯੁਰਵੇਦ ਭਵਨ ਦੇ ਵੱਲੋਂ ਸੁਭਾਸ਼ ਗੋਇਲ MD ਵਰਦਾਨ ਆਯੁਰਵੈਦਿਕ ਦੇ ਵੱਲੋਂ ਫਤਿਹਗੜ੍ਹ ਸਾਹਿਬ ਜਾਣ ਵਾਲੀ ਸੰਗਤ ਦੇ ਲਈ ਫ੍ਰੀ ਕੈਂਪ ਲਗਾਇਆ ਗਿਆ ਹੈ, ਆਯੁਰਵੈਦਿਕ ਕੈਂਪ ਲਗਾਇਆ ਗਿਆ ਹੈ ਤੇ ਗੁਰੂ ਕਾ ਲੰਗਰ ਤਿਆਰ ਕੀਤਾ ਗਿਆ ਹੈ। ਇਹ ਕੱਲ੍ਹ ਰੋਜ਼ ਤੋਂ ਚੱਲ ਰਿਹਾ ਜੀ, ਜਿਸ ਦੇ ਵਿੱਚ ਕੱਲ੍ਹ fatehgarh sahib ਜਾਣ ਵਾਲੀ ਸੰਗਤ ਦੇ ਲਈ ਚਾਰ ਸਾਹਿਬਜ਼ਾਦੇ ਫਿਲਮ ਵੀ ਦਿਖਾਈ ਗਈ ਹੈ ਤੇ ਸੰਗਤ ਬੜੀ ਸ਼ਰਧਾ ਭਾਵਨਾ ਦੇ ਨਾਲ ਲੰਗਰ ਛਕ ਰਹੀ ਹੈ ਤੇ ਸੇਵਾਦਾਰ ਸੇਵਾ ਕਰ ਰਹੇ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਗੁਰੂ ਸਾਹਿਬ ਦੇ ਪਰਿਵਾਰ, ਖਾਸ ਕਰਕੇ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਮੌਕੇ ਜਿੱਥੇ ਸਾਰੇ ਸਿਜਦਾ ਕਰ ਰਹੇ ਨੇ, ਨਮਨ ਕਰ ਰਹੇ ਨੇ, ਉੱਥੇ ਹੀ ਥਾਂ ਥਾਂ ਦੇ ਉੱਤੇ ਸੇਵਾਦਾਰਾਂ ਦੇ ਵੱਲੋਂ ਲੰਗਰ ਦਾ ਪ੍ਰਬੰਧ, ਮੁਫਤ ਦਵਾਈਆਂ ਦਾ ਪ੍ਰਬੰਧ ਕੀਤਾ ਗਿਆ। ਤੇ ਇਸੇ ਤਰ੍ਹਾਂ ਹੀ ਜਿੱਥੇ ਅਸੀਂ ਖੜ੍ਹੇ ਹਾਂ, ਸਰਹੰਦ ਤੋਂ ਥੋੜ੍ਹੀ ਦੇਰ ਪਹਿਲਾਂ ਜਿਹੜਾ ਕਿ ਲਾਂਡਰਾਂ ਰੋਡ ਦੇ ਉੱਤੇ ਇੱਕ ਕੈਂਪ ਲੱਗਾ ਹੋਇਆ, ਜਿੱਥੇ ਖਾਸ ਕਰਕੇ ਮੈਡੀਕਲ ਸੇਵਾਵਾਂ ਵੀ ਮੁਫਤ ਦੇ ਵਿੱਚ ਦਿੱਤੀਆਂ ਜਾ ਰਹੀਆਂ ਨੇ। ਤੇ ਨਾਲ ਹੀ ਧੰਨ ਬਾਬਾ ਫਤਿਹ ਸਿੰਘ ਜੀ, ਧੰਨ ਬਾਬਾ ਜੋਰਾਵਰ ਸਿੰਘ ਜੀ ਦੀ ਲਾਸਾਨੀ ਸ਼ਹਾਦਤ ਨੂੰ ਕੋਟ-ਕੋਟ ਪ੍ਰਣਾਮ ਕਰਨ ਦੇ ਥਾਂ-ਥਾਂ ਦੇ ਉੱਤੇ ਤਸਵੀਰਾਂ ਤੇ ਬੋਰਡ ਦਿਖਾਈ ਦੇ ਰਹੇ ਨੇ। ਇੱਥੇ ਮੈਡੀਕਲ ਜਿਹੜਾ ਕੈਂਪ ਲੱਗਾ, ਉਹ Vaidban ਫ੍ਰੀ ਚੈੱਕਅਪ ਹੈ, ਆਯੁਰਵੈਦਿਕ ਕੈਂਪ ਹੈ, ਜਿਹੜਾ ਕਿ Vaidban ਦੇ MD Subhash Goyal ਵੱਲੋਂ ਉਚੇਚੇ ਤੌਰ ਦੇ ਉੱਤੇ ਲਗਾਇਆ ਗਿਆ ਤੇ ਨਾਲ ਹੀ ਲੰਗਰ ਦਾ ਖਾਸ ਤੌਰ ਦੇ ਉੱਤੇ ਪ੍ਰਬੰਧ ਕੀਤਾ ਗਿਆ। ਜਿਹੜਾ ਇਹ ਸੱਜੇ ਪਾਸੇ ਤੁਸੀਂ ਤਸਵੀਰ ਦੇਖ ਰਹੇ ਹੋ, ਇਸ ਦੇ ਵਿੱਚ ਜਿਹੜੇ ਰਾਹਗੀਰ ਨੇ, ਖਾਸ ਕਰਕੇ ਜਿਹੜੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਸਿਜਦਾ ਕਰਨ ਲਈ ਜਾ ਰਹੇ ਨੇ ਜਾਂ ਹੋਰ ਰਾਹਗੀਰ ਨੇ, ਉਹਨਾਂ ਕਿਸੇ ਨੂੰ ਵੀ ਕਿਸੇ ਤਰ੍ਹਾਂ ਦੀ ਕੋਈ ਸਰੀਰਕ ਤੌਰ ਦੇ ਉੱਤੇ ਤਕਲੀਫ ਹੈ ਤੇ ਉਹ ਇੱਥੇ ਰੁਕ ਕੇ ਮੈਡੀਕਲ ਸੇਵਾਵਾਂ ਲੈ ਸਕਦੇ ਨੇ ਤੇ ਮੈਡੀਕਲ ਸੇਵਾਵਾਂ ਬਿਲਕੁਲ ਮੁਫਤ ਦਿੱਤੀਆਂ ਜਾ ਰਹੀਆਂ ਨੇ। ਤੇ ਅਸੀਂ ਜਿਹੜੇ ਇੱਥੇ ਲੋਕ ਸਿਜਦਾ ਕਰਨ ਲਈ ਆਏ ਨੇ, ਉਹਨਾਂ ਨਾਲ ਅਸੀਂ ਗੱਲਬਾਤ ਵੀ ਕਰਾਂਗੇ। ਤੁਸੀਂ ਕਿੱਥੋਂ ਆਏ ਹੋ ਜੀ?
ਮੇਰਾ ਪਿੰਡ ਤਾਂ ਆਪਣਾ ਕਸੰਬੜੀ ਹੈ ਜੀ।
ਹਾਂਜੀ, ਤਾਂ ਤੁਸੀਂ ਜਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਹੋਏ ਆ, ਮੈਡੀਕਲ ਸੇਵਾਵਾਂ ਵੀ ਦਿੱਤੀਆਂ ਜਾ ਰਹੀਆਂ, ਕੀ ਕਹਿਣਾ ਚਾਹੋਗੇ?
ਬਹੁਤ ਅੱਛੀ ਬਾਤ ਹੈ ਜੀ, ਬਹੁਤ ਸਭ ਤੋਂ ਫਾਇਦੇਮੰਦ ਹੈ ਜੀ। ਆਮ ਤਾਂ ਲੋਕਾਂ ਦਾ ਜਾ ਨਹੀਂ ਹੁੰਦਾ ਹੈ। ਇੱਥੇ ਹੁਣ ਉਰੇ ਵੀ ਬੰਦਾ ਆ ਕੇ ਸਾਰਾ ਚੈੱਕਅਪ ਕਰਾ ਸਕਦਾ ਜੀ, ਠੀਕ ਨਹੀਂ?
ਜੀ, ਤੇ ਜਿਹੜੇ ਲੋਕ ਹੋਰ ਵੀ ਰਾਹਗੀਰ ਜਾ ਰਹੇ, ਉਹਨਾਂ ਨੂੰ ਵੀ ਮਿਲ ਰਹੀਆਂ ਸੇਵਾਵਾਂ?
ਆਪਣੇ ਪੂਰੇ ਫੈਕਟਰੀ 'ਚ ਕੰਮ ਕਰਦੇ ਜੀ।
ਹਾਂਜੀ
ਮੈਂ ਉਹਨਾਂ ਨੂੰ ਵੀ ਬੰਦਿਆਂ ਸਾਰਿਆਂ ਨੂੰ ਕਿਹਾ, ਮੈਂ ਕਿਹਾ ਵੀ ਤੁਸੀਂ ਐਂ ਤਾਂ ਕਰਕੇ ਗੱਲਬਾਤ ਆ, ਡਾਕਟਰੀ ਇਲਾਜ ਕੋਈ ਚੈੱਕਅਪ ਕਰਾਉਣਾ ਵੀ ਆਪਣਾ ਕਰਾ ਸਕਦੇ ਫ੍ਰੀ ਹੋ ਰਿਹਾ ਵੀ।
ਜੀ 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 ਜੀ। ਤੇ ਸਾਹਿਬਜ਼ਾਦਿਆਂ ਦੇ ਸ਼ਹਾਦਤ ਨੂੰ ਨਮਨ ਕਰ ਰਿਹਾ ਜਾਏ, ਸਿਜਦਾ ਕਰ ਰਿਹਾ ਸਾਹਿਬਜ਼ਾਦਿਆਂ ਦੇ ਉੱਥੇ ਜੋੜ ਮੇਲੇ ਤੇ ਜਾਏ ਤੁਸੀਂ?
ਹੈ। ਨਹੀਂ, ਜੋੜ ਮੂਲੇ ਦੀ ਨਹੀਂ ਜੀ, ਉਹ ਬਾਅਦ ਚ ਜਾਏਂਗੇ, ਭੀੜ ਚ ਵਿੱਚ ਡਰ ਲੱਗਦਾ।
ਅੱਛਾ ਅੱਛਾ।
ਹਾਂ ਜੀ।
ਮੈਡੀਕਲ ਸੇਵਾਵਾਂ ਦਿੱਤੀਆਂ ਜਾ ਰਹੀਆਂ ਨੇ ਤੇ ਇਹਨਾਂ ਦਾ ਕਹਿਣਾ ਹੈ ਕਿ ਅਸੀਂ ਨਾਲ ਫੈਕਟਰੀ ਦੇ ਵਿੱਚ ਕੰਮ ਕਰਨ ਵਾਲੇ ਮਜ਼ਦੂਰਾਂ ਨੂੰ ਵੀ ਕਿਹਾ ਕਿ ਜਿਹੜਾ ਵੀ ਕਿਸੇ ਨੂੰ ਕੋਈ ਤਕਲੀਫ ਹੈ ਤੇ ਮੁਫਤ ਦੇ ਵਿੱਚ ਇੱਥੋਂ ਸੇਵਾਵਾਂ ਜਿਹੜੀਆਂ ਨੇ ਉਹ ਲੈ ਸਕਦੇ ਨੇ। ਤੇ ਜਿਹੜੇ ਡਾਕਟਰ ਇੱਥੇ ਸੇਵਾਵਾਂ ਦੇਣ ਦੇ ਲਈ ਖਾਸ ਕਰਕੇ ਉਚੇਚੇ ਤੌਰ ਤੇ ਜਿਨ੍ਹਾਂ ਨੇ ਮੈਡੀਕਲ ਕੈਂਪ ਲਗਾਇਆ ਹੋਇਆ, ਉਹਨਾਂ ਨਾਲ ਵੀ ਗੱਲ ਕਰਾਂਗੇ ਕਿ ਉਹਨਾਂ ਦੇ ਕੋਲ ਲੋਕ ਆ ਕੇ ਕਿਸ ਤਰ੍ਹਾਂ ਦੀ ਦੁੱਖ ਤਕਲੀਫ ਦੱਸਦੇ ਨੇ ਔਰ ਉਹਨਾਂ ਨੂੰ ਇਸ ਸੇਵਾ ਦੇ ਦੌਰਾਨ ਕੀ ਲੱਗ ਰਿਹਾ।
ये कल से कैंप स्टार्ट हुआ है। ये डॉक्टर सुभाष गोयल सर की ओर से लगाया गया है, हमारी Vaidban टीम की ओर से लगाया गया है। और ये मेरा फर्स्ट एक्सपीरियंस है यहाँ पे। हाँ जी सर।
ਤੇ ਇਹ ਜਿਹੜਾ Vaidban ਫ੍ਰੀ ਕੈਂਪ ਇੱਥੇ ਦਾ ਚੈੱਕਅਪ ਕੀਤਾ ਜਾ ਰਿਹਾ, ਜੇ ਅੱਗੇ ਪਿੱਛੇ ਵੀ ਸੰਪਰਕ ਕਰਨਾ ਹੋਵੇ ਤੇ ਕਿਵੇਂ ਤੇ ਕਿੱਥੇ ਮਿਲਿਆ ਜਾ ਸਕਦਾ, ਜਿਹੜੇ ਮਰੀਜ਼ ਆ ਕੇ ਇੱਥੇ ਦਵਾਈ ਲੈਣ?
हाँ जी। सर, ये मोहाली में भी मिला जा सकता है 74 सेक्टर में, और चंडीगढ़ में भी 44 सेक्टर में मिल सकते हैं।
ਜੀ, ਤੇ ਕਿਹੜੇ ਕਿਹੜੇ ਮਰੀਜ਼ ਇੱਥੇ ਜ਼ਿਆਦਾ ਆਏ ਆ ਜਿਨ੍ਹਾਂ ਨੂੰ ਤਕਲੀਫ ਸੀ ਤੁਹਾਡੇ?
ज़्यादा सर ओल्ड पेशेंट ही आ रहे हैं, जैसे कि उनको कॉन्स्टिपेशन, आइज़ प्रॉब्लम्स, ये सब आ रहे हैं। हाँ जी।
ਤੇ ਇੱਥੇ ਕਿਹੜੀ ਕਿਹੜੀ ਦਵਾਈ ਮੁਫਤ ਦਿੱਤੀ ਜਾ ਰਹੀ ਹੈ?
इसमें हमारा फ्री ऑफ कॉस्ट तो सौंफ, जीरा, अजवाइन का चला है।
ਜੀ।
हाँ जी, और ड्रॉप्स डाल रहे हैं हम आइज़ के लिए, निराला ड्रॉप्स चली हुई हैं।